ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਸਥਾਨ ਹੈ ਜੀ, ਇਹ ਬਠਿੰਡੇ ਜ਼ਿਲ੍ਹੇ ਅੰਦਰ ਪਿੰਡ ਚੱਕ ਫਤਿਹ ਸਿੰਘ ਵਾਲਾ। ਇੱਥੇ ਦਸਮ ਪਾਤਸ਼ਾਹ ਆਏ ਸੀ। ਮਾਈ ਦੇਸਾਂ ਬੜੀ ਭਾਵਨਾ ਤੇ ਭਜਨ ਬੰਦਗੀ ਵਾਲੇ ਸੀ। ਇਸ ਸਥਾਨ ਤੇ ਆਏ ਤੇ ਮਹਾਰਾਜ ਨੇ ਇੱਥੇ 9 ਦਿਨ ਦੇ ਕਰੀਬ ਮਹਾਰਾਜ ਨੇ ਇੱਥੇ ਚਰਨ ਪਾਏ, ਸੰਗਤਾਂ ਨੇ ਸੇਵਾਵਾਂ ਕੀਤੀਆਂ, ਸੰਗਤਾਂ ਨੂੰ ਉਪਦੇਸ਼ ਦਿੱਤਾ। ਆਹ ਦੇਖੋ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਪਵਿੱਤਰ ਦਸਤਾਰ ਇੱਥੇ ਬਖਸ਼ਿਸ਼ ਕੀਤੀ ਸੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਦਸਤਾਰ। ਇਸੇ ਤਰ੍ਹਾਂ ਇੱਥੇ ਆ ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜ੍ਹਾ ਸਾਹਿਬ, ਕਿਉਂਕਿ ਜਦੋਂ ਮਹਾਰਾਜ ਆਏ ਸੀ, ਨਾਲ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਨਾਲ ਸੀ। ਦਮਦਮਾ ਸਾਹਿਬ ਤੋਂ ਮਹਾਰਾਜ ਇੱਧਰ ਨੂੰ ਆਏ ਸੀ। ਇਸ ਤੋਂ ਬਾਅਦ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਰਨ ਛੋਹ ਪ੍ਰਾਪਤ ਪਵਿੱਤਰ ਪਲੰਘ ਦਾ ਬਾਣ, ਜਿਸ ਪਲੰਘ ਤੇ ਮਹਾਰਾਜ ਬੈਠੇ ਉਹ ਬਾਣ ਹੈ ਇਹ। ਤੇ ਆ ਪੰਥ ਦੇ ਜਰਨੈਲ ਹੋਏ ਜਿਹੜਾ ਬਾਬਾ ਫਤਿਹ ਸਿੰਘ ਜੀ ਦਾ ਸ੍ਰੀ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਵਰੋਸਾਏ ਧੰਨ ਧੰਨ ਬਾਬਾ ਸੰਗੂ ਸਿੰਘ ਜੀ ਦੀਆਂ ਗਾਤਰੇ ਵਾਲੀਆਂ ਕਿਰਪਾਨਾਂ ਤੇ ਖੰਡਾ। ਤੇ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਲਈ ਲੰਗਰ ਤਿਆਰ ਕਰਨ ਵਾਲੀ ਵਰਤੀ ਗਈ ਪਵਿੱਤਰ ਲੋਹ ਤਵੀ, ਇਹ ਇੱਥੇ ਹੈ। ਇਸ ਤੋਂ ਬਾਅਦ ਇੱਧਰ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰ, ਇਹ ਚਾਦਰ ਆ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਂਭੀਆਂ ਨੇ। ਮਾਤਾ ਦੇਸਾਂ ਜੀ ਸੀ ਜਿਹੜੇ ਬੜੇ ਭਜਨ ਬੰਦਗੀ ਵਾਲੇ, ਜਿਨ੍ਹਾਂ ਦੀ ਬੇਨਤੀ ਮੰਨ ਕੇ ਮਹਾਰਾਜ ਆਏ, ਤੇ ਇਹ ਉਹਨਾਂ ਦੇ ਵਸਤਰ ਆ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਇਹ ਕਛਹਿਰਾ ਜੋ ਸਤਿਗੁਰੂ ਮਹਾਰਾਜ ਧਾਰਨ ਕਰਦੇ ਸੀ ਉਹ ਹੈ। ਤੇ ਇੱਥੇ ਆ ਮਾਤਾ ਸੁੰਦਰ ਕੌਰ ਜੀ ਦੀਆਂ ਪਵਿੱਤਰ ਖੜਾਵਾਂ ਤੇ ਮਾਤਾ ਸਾਹਿਬ ਕੌਰ ਜੀ ਦੀਆਂ ਇਹ ਗੁਰਗਾਬੀ ਤੇ ਤਲਾ, ਇਹ ਸਾਰਾ ਕੁਝ ਇੱਥੇ ਜੀ ਇਸ ਪਰਿਵਾਰ ਨੇ ਸਾਂਭ ਕੇ ਰੱਖਿਆ ਹੈ। ਤੇ ਪਰੇ ਇਹ ਉਹ ਛੰਨ ਵੀ ਬਣੀ ਹੈ ਭਾਈ, ਜਿਹੜੀ ਮਤਲਬ ਜਿੱਥੇ ਮਹਾਰਾਜ ਬੈਠੇ ਉਹ ਸਥਾਨ ਵੀ ਬਣਿਆ ਹੋਇਆ ਹੈ। ਇਹ ਪੁਰਾਣਾ ਕੋਈ ਉਸ ਵੇਲੇ ਦਾ ਲਾਇਆ ਹੋਣਾ ਬਾਰੀ। ਅੱਜ ਇੱਥੇ ਸੰਗਤਾਂ ਦਰਸ਼ਨ ਕਰਨ ਆਈਆਂ ਸੀ ਤੇ ਇੱਥੇ ਸਰਦਾਰ ਗਦਾਵਰ ਸਿੰਘ ਜੀ ਵੀ ਆਏ, ਮੇਰੇ ਨਾਲ ਬੜੇ ਪਿਆਰ ਵਾਲੇ ਆ। ਗੁਰਨੂਰ ਕੌਰ ਵੀ ਬੈਠਾ, ਭੈਣ ਜੀ ਵੀ, ਸਾਰੇ ਅਸੀਂ ਆਏ ਆ। ਤੇ ਜ਼ਰੂਰ ਭਾਈ, ਜਦੋਂ ਆਪ ਜੀ ਬਠਿੰਡੇ ਜ਼ਿਲ੍ਹੇ ਦੇ ਅੰਦਰ ਚੱਕ ਫਤਿਹ ਸਿੰਘ ਵਾਲਾ ਨਗਰ ਪੈਂਦਾ, ਜਦੋਂ ਕਦੀ ਆਵੋ ਇੱਥੇ ਜ਼ਰੂਰ ਦਰਸ਼ਨ ਦੀਦਾਰ ਕਰੋ। ਆ ਮਾਤਾ ਸਾਹਿਬ ਕੌਰ ਜੀ ਦਾ ਪੀੜ੍ਹਾ ਤੇ ਵੱਡੀ ਗੱਲ ਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਪਵਿੱਤਰ ਦਸਤਾਰ ਹੈ, ਇਸ ਪਰਿਵਾਰ ਨੇ ਸੰਭਾਲ ਕੇ ਰੱਖੀ ਹੈ ਤੇ ਸੋਹਣਾ ਸਥਾਨ ਬਣਿਆ, ਸੇਵਾਵਾਂ ਚੱਲ ਰਹੀਆਂ। ਤੇ ਇੱਧਰ ਬਾਹਰ ਵੀ ਇਹ ਸਾਰੀਆਂ ਕਾਰ ਸੇਵਾਵਾਂ ਚੱਲਦੀਆਂ। ਇਹ ਮਾਤਾ ਦੇਸਾਂ ਜੀ ਦੇ ਪਰਿਵਾਰ ਵਿੱਚੋਂ ਹੀ ਇਹ ਸਾਰੀਆਂ ਸੇਵਾ ਸੰਭਾਲਾਂ ਕੀਤੀਆਂ ਜਾ ਰਹੀਆਂ। ਤੇ ਜਿਹੜਾ ਮੇਨ ਸਥਾਨ ਹੈ ਉਹ ਭਾਈ ਇੱਥੇ ਥੱਲੇ ਆ ਹਨਾ, ਉਹਦੇ ਵੀ ਦਰਸ਼ਨ ਤੁਸੀਂ ਕਰ ਲਵੋ, ਜਿੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇੱਥੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਵੀ ਆ। ਤੇ ਇਹ ਉਹ ਸਥਾਨ ਆ, ਇਹ ਉਹ ਪੁਰਾਤਨ ਛੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਛੰਨ ਹੈ ਜਿਹੜੀ ਬਹੁਤ ਪੁਰਾਣੀ, ਉਸੇ ਤਰ੍ਹਾਂ ਛੱਤ ਵੇਖੋ, ਕੜੀਆਂ ਪਾਈਆਂ ਹੋਈਆਂ, ਉਸ ਹਿਸਾਬ ਨਾਲ ਇਹ ਸਾਰੀ ਸੇਵਾ ਸੰਭਾਲ ਹੋ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰੇ, ਜ਼ਰੂਰ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲ ਕਰੋ ਜੀ। ਇਹ ਬਠਿੰਡੇ ਜ਼ਿਲ੍ਹੇ 'ਚ ਮੈਂ ਬਾਰ-ਬਾਰ ਬੇਨਤੀ ਤਾਂ ਕਹਿ ਰਿਹਾ, ਸੰਗਤਾਂ ਜਦੋਂ ਵੀ ਆਉਣ ਦਰਸ਼ਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।